ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਪਿੰਡ ਮਾਣੇ ਮੱਲੀਆਂ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ। ਇਹ ਨੇੜੇ ਹੈਗਾ ਸੁਰ ਸਿੰਘ ਤੇ ਲਾਗੇ ਖਾਲੜਾ। ਖਾਲੜੇ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਸੁਰ ਸਿੰਘ ਥਾਣੀ ਵੀ। ਤੇ ਗਾਂ ਦੇ ਬਾਰੇ ਡਿਟੇਲ ਵੀਰ ਜੀ ਉਹਨਾਂ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਉਹ ਵੀਰ ਜੀ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਕਿਰਪਾ, ਤੁਸੀਂ ਦੱਸੋ।
ਵਧੀਆ। ਤੇ ਕੀ ਡਿਟੇਲ ਹੈ ਵੀਰ ਜੀ ਗਾਂ ਦੀ?
ਇਹ ਤਾਂ ਗਾਂ ਦੀ ਵੀਰ ਜੀ ਦੂਜਾ ਸੂਆ ਜੀ।
ਅੱਛਾ ਜੀ।
ਵੀਰ ਜੀ, ਐਟਮ ਬਾਈ ਕਿਲੋ ਦੁੱਧ ਜਿਹੜਾ ਬਿਲਕੁਲ ਤਿਆਰ ਜੇ ਥੱਲੇ ਦੇ, ਸੂਈ ਨੂੰ ਦਿਨ ਭਾਜੀ ਅੱਜ ਬਾਰਾਂ ਹੋ ਗਏ ਜੀ।
ਅੱਛਾ, ਬਾਰਾਂ ਦਿਨ।
ਹਾਂਜੀ, ਬਾਰਾਂ ਦਿਨ ਹੋ ਗਏ।
ਮਗਰ ਕੀ ਹੈ ਇਹਦੇ?
ਮਗਰ ਭਾਜੀ ਵੱਛੀ ਆ।
ਆਹ ਵੱਛੀ ਜੀ।
ਹਾਂਜੀ।
ਠੀਕ ਹੈ ਜੀ। ਅੱਛਾ, ਬਾਈ ਕਿਲੋ ਤਿਆਰ ਹੈ ਜੀ।
ਹਾਂਜੀ ਵੀਰ ਜੀ, ਬਾਈ ਕਿਲੋ ਦੁੱਧ ਜਿਹੜਾ ਬਿਲਕੁਲ ਤਿਆਰ ਜੇ ਥੱਲੇ ਦੇ।
ਦੋਸਤੋ, ਹਵਾਨਾ ਥਣ ਵੇਖ ਸਕਦੇ ਹੋ ਤੁਸੀਂ, ਮੁੱਠੀ ਵਾਲਾ ਥਣ ਤੇ ਗਿੱਠ ਗਿੱਠ ਦੀ ਵਿਰਲ ਦੇ ਆ। ਤੇ ਅਡਰ ਵੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਣਾ ਵੀ ਗਾਂ ਕਿੱਡੀ ਕੁ ਵਧੀਆ। ਬਾਕੀ ਸਮੋਲ ਜਿਹਾ ਕੱਦ ਆ, ਨਾ ਵੱਡਾ ਨਾ ਛੋਟਾ, ਤੇ ਸੋਹਣੀ ਗਾਂ। ਤੇ ਕੀ ਡਿਮਾਂਡ ਆ ਵੀਰ ਜੀ?
ਵੀਰ ਜੀ, ਇਹਦੀ ਡਿਮਾਂਡ ਪੈਂਹਠ ਹਜ਼ਾਰ ਰੁਪਏ ਕਰਦੇ ਜੀ ਆਪਾਂ।
ਪੈਂਹਠ ਹਜ਼ਾਰ। ਮਾਨਤਾਨ ਵੀਰ ਜੀ?
ਮਾਨਤਾਨ ਵੀਰ ਜੀ, ਜਿਹੜਾ ਵੀਡੀਓ ਵੇਖ ਕੇ ਤੁਹਾਡੀ ਉਹ ਦੋ ਹਜ਼ਾਰ ਰੁਪਏ ਮਾਨਤਾਨ ਕਰ ਦਿਆਂਗੇ।
ਲਓ ਦੋਸਤੋ, ਜਿਹੜਾ ਵੀਡੀਓ ਵੇਖ ਕੇ ਉਹ ਦੋ ਹਜ਼ਾਰ ਮਾਨਤਾਨ ਕਰਦੇ ਨੇ।
ਜਿਹੜਾ ਤੁਹਾਡੇ ਚੈਨਲ ਦਾ ਨਾਮ ਲਊਗਾ, ਉਹਨੂੰ ਹੋਰ ਹਜ਼ਾਰ ਰੁਪਏ ਮਾਨਤਾਨ ਕੀਤਾ ਜਾਊਗਾ। ਜਿਹੜਾ ਤੁਹਾਡਾ ਚੈਨਲ ਸਬਸਕ੍ਰਾਈਬ ਕਰਕੇ ਜਾਊਗਾ, ਤਿੰਨ ਹਜ਼ਾਰ ਰੁਪਏ ਕਰਾਂਗੇ ਮਾਨਤਾਨ ਦਾ।
ਲਓ, ਤਿੰਨ ਹਜ਼ਾਰ ਹੋ ਗਿਆ ਵੀਰ ਜੀ। ਠੀਕ, ਮਿਹਰਬਾਨੀ ਵੀਰ ਜੀ। ਤੇ ਵੀਰ ਜੀ, ਦੁੱਧ ਪੂਰਾ ਕੰਡੇ ਦੀ ਚਵਾਈ ਵਾਲਾ?
ਕੰਡੇ ਤੋਲਵਾ ਵੀਰ ਜੀ, ਬਾਈ ਕਿਲੋ ਦੁੱਧ ਮਿਲਦੇ ਵੀਰ ਆਪਣਾ ਜਿਹੜਾ ਵੀ ਆਵੇ, ਦੋ ਡੰਗ ਚਵਾਈ ਕਰਕੇ ਗਾਂ ਲੈ ਜੀ।
ਵੀਰ ਜੀ, ਵੀਰ ਹੁਣੀ ਕਹਿੰਦੇ ਵੀ ਕੰਡੇ ਦੇ ਤੋਲਵਾਂ ਦੁੱਧ ਆ, ਭਾਵੇਂ ਕੋਈ ਦੋ ਦਿਨ ਚੋਲੇ ਤੇ ਭਾਵੇਂ ਕਿੱਦਾਂ। ਤੇ ਦੋਸਤੋ, ਆਪਦੀ ਚਵਾਈ ਕਰਕੇ, ਥਣ ਦੀ ਤਸੱਲੀ ਕਰਕੇ ਤੇ ਸੌਦਾ ਕਰਿਆ ਕਰੋ। ਤੇ ਸਾਡਾ ਫਰਜ਼ ਆ ਪਸ਼ੂ ਵਿਖਾਉਣਾ ਤੇ ਬਾਕੀ ਜੋ ਵੀ ਤਸੱਲੀ ਉਹ ਤੁਸੀਂ ਕਰਨੀ ਆ। ਚਲੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।